ਦੇਖੋ ਅ ਅੱਜ ਜਿੱਥੇ ਮੈਂ ਪੰਜਾਬ ਵਿਧਾਨ ਸਭਾ ਦੇ ਨਵੇਂ ਚੁਣੇ ਹੋਏ ਮੈਂਬਰ ਸ਼੍ਰੀ ਸੰਜੀਵ अरोड़ा ਜੀ ਨੂੰ ਅੱਜ ਉਹਨਾਂ ਦੇ ਪਟਵਾਰ ਵਿਧਾਇਕ ਹਲਫਲੈਂਡ ਤੇ ਉਹਨਾਂ ਨੂੰ ਵਧਾਈ ਦਿਨਾ ਔਰ ਸ਼ੁਭ ਕਾਮਨਾਵਾਂ ਦਿਨਾ ਇਹਦੇ ਨਾਲ ਹੀ ਮੈਂ ਪੰਜਾਬ ਵਾਸੀਆਂ ਨੂੰ ਦੇਸ਼ ਵਾਸੀਆਂ ਨੂੰ ਦੁਨੀਆ ਨੂੰ ਅਸ਼ਵਸਤ ਕਰਾਉਣਾ ਚਾਹੁੰਨਾ ਕਿ ਸਰਕਾਰ ਸਾਡਾ ਵਿਧਾਨ ਮੰਡਲ ਬਿਲਕੁਲ ਪਾਰਦਰਸ਼ੀ ਹੋ ਪਹਿਲੀਆਂ ਸਰਕਾਰਾਂ ਦੇ ਸਮੇਂ ਜੋ ਵੀ ਕਾਰਵਾਈ ਹੁੰਦੀ ਸੀ ਵਿਧਾਨ ਸਭਾ ਦੀ ਕਾਰਵਾਈ ਹੁੰਦੀ ਸੀ ਉਹਨੂੰ અત્યੰਤ ਗੁਪਤ ਰੱਖਿਆ ਜਾਂਦਾ ਸੀ ਲੇਕਿਨ ਸਾਡੇ ਬਾਹਰ ਜਿੰਨਾ ਲੋਕਾਂ ਨੇ ਸਾਨੂੰ ਇੱਥੇ ਬਤੌਰ ਵਿਧਾਇਕ ਭੇਜਿਆ ਹੁੰਦਾ ਸੀ ਉਹਨਾਂ ਨੂੰ ਕੋਈ ਪਤਾ ਨਹੀਂ ਲੱਗਦਾ ਸੀ ਅੰਦਰ ਕੀ ਦੀ ਕਾਰਗੁਜ਼ਾਰੀ ਕਿਸ ਤਰ੍ਹਾਂ ਦੀ ਹੈ ਸੋ ਪੰਜਾਬ ਸਰਕਾਰ 2022 ਤੋਂ ਬਾਅਦ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਉਹਨਾਂ ਦੀ ਸੋਚ ਅਨੁਸਾਰ ਪੰਜਾਬ ਸਰਕਾਰ ਨੇ ਔਰ ਪੰਜਾਬ ਵਿਧਾਨ ਸਭਾ ਨੇ ਇੱਕ ਨਵਿਕਲਾ ਔਰ ਲੋਕਪੱਖੀ ਫੈਸਲਾ ਲਿਆ ਜਿਹੜਾ ਇੱਕ ਇੱਕ ਇਤਿਹਾਸਿਕ ਮੀਲ ਪੱਥਰ ਹੈ ਉਹ ਹੈ ਵਿਧਾਨ ਸਭਾ ਦੀ ਸਾਰੀ ਕਾਰਵਾਈ ਨੂੰ ਲਾਈਵ ਕਰਨਾ ਤਾਂ ਜੋ ਜਿਨ੍ਹਾਂ ਲੋਕਾਂ ਨੇ ਆਪਣਾ ਮਤਦਾਨ ਕਰਕੇ ਸਾਨੂੰ ਵਿਧਾਨ ਸਭਾ ਦੇ ਵਿੱਚ ਭੇਜਿਆ ਹੁੰਦਾ ਉਹਨਾਂ ਦੀਆਂ ਆਸਾਂ ਦੇ ਅਨੁਸਾਰ ਕੀ ਅਸੀਂ ਇੱਥੇ ਆ ਕੇ ਇੰਟਰਵਿਨ ਕਰਦੇ ਆ ਆਪਦੇ ਸੁਝਾਅ ਰੱਖਦੇ ਆ ਕੋਈ ਡਿਸਕਸ਼ਨ ਦੇ ਵਿੱਚ ਹਿੱਸਾ ਲੈਂਦੇ ਆ ਕਿ ਨਹੀਂ ਲੈਂਦੇ ਸੋ ਅੱਜ ਜਿੱਥੇ ਮੈਂ ਸੰਜੀਵ अरोड़ा ਜੀ ਨੂੰ ਔਰ ਅੱਜ ਇੱਥੇ ਸਪੈਸ਼ਲੀ ਪਧਾਰੇ ਹੋਏ ਆਮ ਆਦਮੀ ਪਾਰਟੀ ਦੇ ਨੈਸ਼ਨਲ ਇਨਚਾਰਜ ਪੰਜਾਬ ਦੇ ਇਨਚਾਰਜ ਸ਼੍ਰੀ ਮਨੀਸ਼ ਮਨੀਸ਼ ਸੋਧਿਆ ਨੂੰ ਜੀ ਆਇਆਂ ਕਹਿੰਦਾ ਉਥੇ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਸ਼੍ਰੀ ਅਮਨ अरोड़ा ਜੀ ਔਰ ਸਾਡੇ ਬਹੁਤ ਹੀ ਮਿਹਨਤੀ ਵਿੱਤ ਮੰਤਰੀ ਸਦਾ ਹਰਪਾਲ ਸਿੰਘ ਜੀ ਚੀਮਾ ਸਾਹਿਬ ਸ਼੍ਰੀਮਾਨ ਬੁਧਰਾਮ ਜੀ ਆਪ ਸਭ ਦਾ ਵੀ ਧੰਨਵਾਦੀ ਆ ਕਿ ਆਪ ਸਭ ਇਸ ਮੁਕੱਦਸ ਮੌਕੇ ਦੇ ਉੱਤੇ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਆਪ ਇੱਥੇ ਪਹੁੰਚੇ ਆਪ ਸਭ ਨੂੰ ਜਿੱਥੇ ਜੀ ਆਇਆਂ ਕਹਿੰਦਾ ਉੱਥੇ ਕੋਟਾਨ ਕੋਟ ਧੰਨਵਾਦ ਹੁਣ ਮੈਂ ਬੇਨਤੀ ਕਰੂੰਗਾ ਕਿ ਸੰਜੀਵ अरोड़ा ਜੀ ਆਪਣੇ ਦਿਲ ਦੇ ਜਿਹੜੇ ਵਲਵਲੇ ਆ ਉਹ ਤੁਹਾਡੇ ਨਾਲ ਸ਼ੇਅਰ ਕਰਨ ਸੰਜੀਵ अरोड़ा ਜੀ ਪਹਿਲਾਂ ਤਾਂ ਤੁਹਾਡੇ ਸਾਰੇ ਦਰਸ਼ਕਾਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਮੈਂ ਸ਼ੁਕਰਗੁਜ਼ਾਰ ਆ ਸਾਡੇ ਮਾਨਯੋਗ ਸਪੀਕਰ ਸਾਹਿਬ ਦਾ ਕਿ ਉਹਨਾਂ ਨੇ ਮੈਨੂੰ ਅੱਜ ਸੌ ਚੁਕਾਈ ਔਰ ਮੈਨੂੰ ਬੜਾ ਮਾਣ ਸੋਕਰ ਮਹਿਸੂਸ ਹੋ ਰਿਹਾ ਕਿ ਮੈਂ ਅੱਜ ਪੰਜਾਬ ਦੀ ਵਿਦਵਾਨ ਸਭਾ ਦਾ ਦੀ ਸੌ ਚੁਕੀ ਅਸੀਂ ਇਹਦੇ ਬਾਹਰੋਂ ਹੀ ਲੰਗਜੀਦਾ ਸੀ ਰਾਜ ਸਭਾ ਵੱਲੇ ਮੈਂ ਜ਼ਰੂਰ ਆਇਆ ਇੱਥੇ ਕਰੋ ਨਾਮਿਨੇਸ਼ਨ ਭਰੀ ਸੀ 3 ਸਾਲ ਪਹਿਲਾਂ ਪਰ ਇੱਥੇ ਉਹ ਟੀਵੀ ਤੇ ਦੇਖੀਦਾ ਸੀ ਕਿ ਐਮਐਲਏ ਸਬਾਨ ਆ ਰਹੇ ਆ ਕਰ ਰਹੇ ਆ ਮੈਂ ਵੀ ਪੂਰੀ ਕੋਸ਼ਿਸ਼ ਕਰੂੰਗਾ ਕਿ ਜੋ ਮੈਂ ਵੱਤ ਤੋਂ ਵੱਧ ਆਪਣੇ ਸੂਬੇ ਲਈ ਕਰ ਸਕਾਂ ਆਉਣ ਵਾਲੇ ਟਾਈਮ 'ਚ ਕਰੂੰਗਾ ਮੈਂ ਸ਼ੁਕਰਗੁਜ਼ਾਰਾਂ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਦਾ ਸਾਡੇ ਪੰਜਾਬ ਪਰਿਵਾਰੀ ਮਨੀਸ਼ ਸੋਧਿਆ ਜੀ ਦਾ अमन अरोड़ा जी ਸਾਡੇ ਪ੍ਰਧਾਨ ਔਰ ਹੋਰ ਹਰਪਾਲ ਚਿਗਮਾ ਜੀ ਵੀ ਅੱਜ ਇੱਥੇ ਹਾਜ਼ਰ ਹੋਏ ਬਾਕੀ ਸਾਰੇ ਮਨਿਸਟਰ ਐਮ ਐਲ ਏ ਸਹਿਬਾਨ ਮੈਂ ਸਾਰਿਆਂ ਤੋਂ ਗਾਈਡੈਂਸ ਲਾਊਂਗਾ ਕਿਉਂਕਿ ਮੇਰੀ ਪਹਿਲੀ ਟੇਨਿਓਰ ਹੈ ਪਰ ਇਹਦੇ ਵਿੱਚ ਕਈ ਹੈਗੇ ਜਿਹੜੇ ਦੋ ਦੋ ਤੀਜੀ ਤੀਜੀ ਵਾਰੀ ਬਣੇ ਆ ਮੈਂ ਸਾਰਿਆਂ ਦੀ ਗਾਈਡੈਂਸ ਲੈ ਕੇ ਅੱਗੇ ਚੱਲੂਗਾ ਔਰ ਅਸੀਂ ਪੰਜਾਬ ਸੂਬੇ ਲਈ ਵੱਧ ਤੋਂ ਵੱਧ ਆਉਣ ਵਾਲੇ ਟਾਈਮ ਵਿੱਚ ਕਰਾਂਗੇ ਬਹੁਤ ਬਹੁਤ ਰਾਜਸਭਾ ਵਿੱਚ ਦੇਖੀ ਵਿਧਾਨ ਸਭਾ ਦੀਆਂ ਫੋਟੀਆਂ ਚੜ ਗਈ ਵਰਨ ਸਾਹਿਬ ਉਹ ਸਦਾ ਹੀ ਹਾਲੇ ਤੱਕ ਵਾਹਿਗੁਰੂ ਮੇਰੀ ਨਾ ਇੱਕ ਕਸੂਲ ਰਿਹਾ ਹਾਂਜੀ 1 ਡੇ ਐਟ ਅ ਟਾਈਮ ਕ੍ਰੋਸ ਦੀ ਬ੍ਰਿਜ ਵੈਨ ਇਟ ਕਮਸ ਸੋ ਆਪਾਂ ਅੱਜ ਐਮ ਐਲ ਏ ਦੀ ਖੁਸ਼ੀ ਮਨਾਈ ਹੈ ਕੇ ਸੌ ਚੱਕੀ ਹੈ ਹਾਂਜੀ ਹਾਂਜੀ ਲਾਈਕ ਜਿਸ ਵੀ ਪਲਾਨਸ ਸਨ ਉਕੇ ਆਉਣ ਨੂੰ ਲੈ ਕੇ ਨੇ ਕਿਉਂਕਿ ਤੁਸੀਂ ਕਿਹਾ ਸੀ ਕਿ ਬਹੁਤ سارے ਕੰਮ ਹੁਣ ਹੋ ਗਏ ਨੇ 1500 ਦੇ ਵਿੱਚ ਰਿਪੋਰਟ ਤੋਂ ਕੰਮ ਕੀਤੇ ਜਾਣਗੇ ਇੱਕ ਥ੍ਰੀ ਪਲੈਨਿੰਗ ਉਨ ਕਰ ਲਈਏ ਕੋਈ ਜਿੱਤ ਵੀ ਨਹੀਂ ਨਹੀਂ ਕੀਤੀ ਹੋਈ ਜੀ ਦੇਖੋ ਜੋ ਲੋਕੀ ਕਹਿਣਗੇ ਉਹ ਕੰਮ ਕਰਾਂਗੇ ਜੋ ਅਸੀਂ ਚਾਹਦੇ ਆ ਉਹ ਨਹੀਂ ਹੋਣਗੇ ਆਲਰੇਡੀ ਜੋ ਮੈਂ 100 ਦਿਨ ਉੱਥੇ ਕੈਂਪੇਨਿੰਗ ਕੀਤੀ ਲੋਕਾਂ ਨੇ ਮੈਨੂੰ ਆਪਣੇ ਇਸ਼ੂਸ ਦੱਸੇ ਉਸੇ ਬੇਸ ਤੇ ਇੱਕ ਵਿਜਨ ਡਾਕੂਮੈਂਟ ਤਿਆਰ ਵੀ ਕੀਤਾ ਮੈਂ ਆਪਣੇ ਇਲੈਕਸ਼ਨ ਤੋਂ ਪਹਿਲਾਂ ਰਿਲੀਜ਼ ਵੀ ਕੀਤਾ ਸੀ ਉਹਦਾ ਨਾਮ ਵੀ ਪੀਪਲਜ਼ ਵਿਜਨ ਰੱਖਿਆ ਸੀ ਆਪਣਾ ਵਿਜਨ ਨਹੀਂ ਤੋਂ ਜੋ ਉਹਨਾਂ ਦੀ ਰਿਕੁਆਇਰਮੈਂਟ ਹੈ ਜੋ ਉਹਨਾਂ ਦਾ ਆ ਮੰਗ ਹੋਏਗੀ ਪੂਰੀ ਹੋਣ ਵਾਲੀ ਹੋਣੀ ਚਾਹੀਦੀ ਹੋਏਗੀ ਸਰ ਕੁਝ ਕਾਮਨ ਪ੍ਰੋਬਲਮ ਹੋਏਗੀ ਉਹ ਕੁਝ ਡਿਸਕਸ ਕਰਦੇ ਹੋ ਜਾਂ ਦੱਸ ਦੋ ਕਿ ਕਿਹੜਾ ਬਿਜ਼ਨਸ ਸਭ ਤੋਂ ਪਹਿਲਾ ਪ੍ਰਾਇੋਰਟੀ ਲੈਣਾ ਕੰਪਨੀ ਐਕਨ ਚਾਹੀਦਾ ਚਲੋ ਅੰਗੇ 100 ਦਿਨ ਦਾ ਤੁਹਾਡਾ ਪੂਰਾ ਹੁਣ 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 ਪੂਰੀ ਪ੍ਰਾਇੋਰਟੀ ਬਣਾਵਾਂਗੇ ਅੱਜ ਸੌ ਚੁੱਕੀ ਐ ਪ੍ਰਾਇੋਰਟੀ ਵੀ ਬਣਾ ਕੇ ਫਿਰ ਤੁਹਾਨੂੰ ਦੱਸਾਂ